ਕਹਿੰਦੇ ਸਰੀਰਕ ਤੌਰ ਤੇ ਤੂੰ ਗਲਤੀ ਕੀਤੀ ਹੈ, ਮੋਰਾਂ ਨਾਮੇ ਜਿਹੜੀ ਕੰਜਰੀ ਹੈ ਉਸ ਨਾਲ ਤੂੰ ਨਜਾਇਜ਼ ਸੰਬੰਧ ਪਾਇਆ ਹੈ, ਇਸ ਵਾਸਤੇ ਤੂੰ ਚੌਥੀ ਕੁਰਹਿਤ ਕੀਤੀ ਹੈ। ਸਰੀਰਕ ਸੁੱਖ ਵਾਸਤੇ ਤੂੰ ਇਹ ਗਲਤੀ ਕੀਤੀ ਹੈ, ਇਸ ਵਾਸਤੇ ਤੇਰੇ ਸਰੀਰ ਨੂੰ ਤਾੜਨਾ ਕੀਤੀ ਜਾਵੇਗੀ। ਸੋ ਤੇਰਾ ਗਲ ਵਾਲਾ ਚੋਲਾ ਲਾਹ ਕੇ ਨੰਗਾ ਕਰਕੇ ਤੇਰਾ ਪਿੰਡਾ ਇੱਥੇ ਬੰਨ੍ਹ ਕੇ ਇਸ ਇਮਲੀ ਦੇ ਨਾਲ ਕੋਟਲੇ ਮਾਰ ਮਾਰ ਕੇ ਤੇਰਾ ਮਾਸ ਉਧੇੜ ਦਿੱਤਾ ਜਾਵੇਗਾ। ਸੋ ਉਸ ਮੌਕੇ ਤੇ ਕਹਿਣ ਲੱਗਾ, ਮੇਰੇ ਧੰਨ ਭਾਗ, ਮੈਂ ਬੜਾ ਭਾਰੀ ਉੱਚਾ ਸੁੱਚਾ ਜੇ ਬਣ ਜਾਵਾਂ, ਗੁਰੂ ਕੀ ਬਖਸ਼ਿਸ਼ ਹੋ ਜਾਵੇ, ਜੇ ਗੁਰੂ ਕਾ ਖਾਲਸਾ ਮੈਨੂੰ ਇੱਥੇ ਕੁੱਟ-ਕੁੱਟ ਕੇ ਸਿੱਧਾ ਕਰ ਲਵੇ ਤਾਂ ਮੈਂ ਜਮਦੂਤਾਂ ਦੇ ਵੱਸ ਨਹੀਂ ਪਾਵਾਂਗਾ, 84 ਦਾ ਗੇੜਾ ਮੇਰੇ ਗਲ ਨਹੀਂ ਪਵੇਗਾ। ਉਸ ਮੌਕੇ ਇਹ ਵਿਚਾਰ ਕਰਕੇ ਆਪਣੇ ਆਪ ਨੂੰ ਹਾਜ਼ਰ ਕੀਤਾ, ਗਲ ਵਿੱਚ ਪੱਲਾ ਪਾ ਕੇ ਮੁਜਰਮ ਬਣਿਆ ਖੜਾ ਹੈ ਰਣਜੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਔਰ ਮੌਕੇ ਦੇ ਜਥੇਦਾਰ ਸ਼ੇਰ ਤਰ੍ਹਾਂ ਗੱਜ ਕੇ ਹੁਕਮ ਸੁਣਾਇਆ ਕਿ ਪੰਜਾਂ ਪਿਆਰਿਆਂ ਵੱਲੋਂ ਹੁਕਮ ਹੈ ਤੈਨੂੰ ਸ਼ੇਰੇ ਪੰਜਾਬ ਰਣਜੀਤ ਸਿੰਘ ਕਿ ਐਸ ਇਮਲੀ ਦੇ ਬਿਰਛ ਨਾਲ ਤੈਨੂੰ ਬੰਨ੍ਹਣਾ ਹੈ। ਕਹਿਣ ਲੱਗਾ ਸਤ ਬਚਨ ਜੀ। ਉਸ ਮੌਕੇ ਤੇ ਇਮਲੀ ਦੇ ਬਿਰਛ ਦੇ ਨਾਲ ਜਦੋਂ ਆਪ ਜੀ ਨੂੰ ਬੰਨ੍ਹ ਦਿੱਤਾ ਗਿਆ, ਸਿੰਘ ਕੋਟਲਾ ਲੈ ਕੇ ਜਦੋਂ ਸਾਹਮਣੇ ਆਇਆ, ਇਸ਼ਾਰਾ ਹੋਣ ਦੀ ਦੇਰ ਸੀ, ਹੁਣੇ ਕੁੱਟ ਪੈਣ ਲੱਗ ਜਾਣੀ ਸੀ। ਜਦੋਂ ਵੇਖਿਆ ਕਿ ਰਣਜੀਤ ਸਿੰਘ ਦਾ ਮਨ ਨਹੀਂ ਡੋਲਿਆ, ਸ਼ਰਧਾ ਤੇ ਭਾਵਨਾ ਮਨ ਦੇ ਵਿੱਚ ਨਿਸ਼ਚਾ ਤੇ ਭਰੋਸਾ ਹੈ, ਆਪਣੇ ਪਾਪ ਬਖਸ਼ਾਉਣੇ ਚਾਹੁੰਦਾ ਹੈ। ਉਸ ਮੌਕੇ ਤੇ ਸਿਆਣੇ ਜਥੇਦਾਰ ਨੇ ਕਹਿ ਦਿੱਤਾ ਕਿ ਕੋਟਲੇ ਵੱਜਿਆਂ ਵਰਗੇ ਹੀ ਹੋ ਗਏ। ਸੋ ਕਹਿਣ ਲੱਗੇ ਚੰਗਾ ਹੁਣ ਇਸ ਨੂੰ ਮੁਆਫ ਕਰੋ, ਪਰ ਨਾਲ ਇਹ ਕਹਿ ਦਿੱਤਾ ਕਿ ਜਿੰਨਾ ਸਾਰਾ ਸੋਨਾ ਹੈ ਇਹ ਹਰਮੰਦਰ ਸਾਹਿਬ ਤੇ ਸੇਵਾ ਤੇਰੇ ਜੁੰਮੇ ਹੈ। ਉਸ ਮੌਕੇ ਸ਼ੇਰੇ ਪੰਜਾਬ ਨੇ ਜੋੜੇ ਝਾੜੇ, ਨੱਕ ਰਗੜੇ, ਸੋ ਜੂਠੇ ਭਾਂਡੇ ਮਾਂਜੇ, ਨਾਲੇ ਸੇਵਾ ਕਰਵਾਈ ਤੇ ਜੋ ਹੁਕਮ ਮਿਲਿਆ ਸੀ ਪੰਜਾਂ ਪਿਆਰਿਆਂ ਵੱਲੋਂ ਤਨਖਾਹ ਲੱਗੀ ਸੀ ਉਹਨੂੰ ਆਪਣੇ ਸਿਰ ਮੱਥੇ ਤੇ ਮੰਨਿਆ ਸੀ। ਔਰ ਉਸ ਮੌਕੇ ਆਪਣੇ ਨੇਤਰਾਂ ਵਿੱਚ ਜਲ ਭਰ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣ ਲੱਗੇ, ਖਾਲਸਾ ਜੀ, ਇਹੋ ਜਿਹਾ ਰਾਜਾ ਆਪਾਂ ਨੂੰ ਮੁੜ ਮੁੜ ਕੇ ਨਹੀਂ ਪ੍ਰਾਪਤ ਹੋਣਾ। ਐਡੇ ਵੱਡੇ ਭਾਰੀ ਤੇਜ ਪ੍ਰਤਾਪ ਵਾਲਾ ਜੇ ਗਲਤੀ ਕਰ ਬੈਠਾ ਤਾਂ ਕਿਵੇਂ ਮੁਜਰਮ ਬਣ ਕੇ ਖਾਲਸੇ ਦੇ ਸਾਹਮਣੇ ਆਇਆ ਹੈ। ਕਹਿੰਦਾ ਮੈਨੂੰ ਕੁੱਟ ਲਓ, ਜਿਵੇਂ ਮਰਜ਼ੀ ਕਰ ਲਓ, ਖੱਲ ਉਧੇੜ ਦਿਓ, ਪਰਵਾਹ ਨਹੀਂ, ਜੋੜੇ ਚੜਵਾ ਲਓ, ਜੂਠੇ ਭਾਂਡੇ ਮੰਜਾਓ, ਜੋ ਮਰਜ਼ੀ ਤਨਖਾਹ ਲਾਓ ਮੇਰੇ ਸਿਰ ਮੱਥੇ ਤੇ, ਪਰ ਮੈਨੂੰ ਖਾਲਸਾ ਜੀ ਬਖਸ਼ ਦਿਓ। ਬੜੀ ਭਾਰੀ ਵੱਡੀ ਕੜਾਹ ਪ੍ਰਸ਼ਾਦ ਦੀ ਦੇਗ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਕਰਵਾਈ ਗਈ। ਅਰਦਾਸ ਕੀਤੀ ਪੰਜਾਂ ਪਿਆਰਿਆਂ ਨੇ। ਸੋ ਖਾਲਸਾ ਜੀ, ਅੱਜ ਅਸੀਂ ਵਿਚਾਰ ਕੇ ਵੇਖੀਏ, ਹਰੇਕ ਦਾ ਚਿੱਤ ਕਰਦਾ ਮੈਂ ਸ਼ੇਰੇ ਪੰਜਾਬ ਕਹਾ ਲਵਾਂ, ਪਰ ਗਰੀਬਾਂ ਦੇ ਘਰ ਸਿਰ ਤੇ ਪੰਡਾਂ ਚੱਕ ਕੇ ਲਿਜਾਂਦਾ ਕੋਈ ਨਹੀਂ ਤੱਕਿਆ ਜਾਵੇਗਾ। ਜੇ ਕੋਈ ਵੋਟਾਂ ਵਾਸਤੇ ਕੋਈ ਥੋੜਾ ਬਹੁਤਾ ਪਖੰਡ ਕਰ ਲਵੇ ਤਾਂ ਕੋਈ ਵੱਡੀ ਗੱਲ ਨਹੀਂ, ਪਰ ਉਸ ਮੌਕੇ ਤੇ ਵੋਟਾਂ ਦੀ ਲੋੜ ਨਹੀਂ ਸੀ, ਨਿਸ਼ਚਿਤ ਸੀ ਗੁਰੂ ਕਾ ਪਿਆਰਾ। ਸੋ ਕੇਵਲ ਸੇਵਾ ਭਾਵ ਤੇ ਗਰੀਬਾਂ ਨੂੰ, ਮਜ਼ਲੂਮਾਂ ਨੂੰ, ਸੋ ਉਹਨਾਂ ਦੀ ਮੁੱਖ ਨੂੰ ਗੁਰੂ ਕੀ ਗੋਲਕ ਜਾਣ ਕੇ, ਗੁਰੂ ਕਲਗੀਆਂ ਵਾਲੇ ਦਾ ਹੁਕਮ ਮੰਨ ਕੇ ਸਹੀ ਅਰਥਾਂ ਦੇ ਵਿੱਚ ਜਿਸ ਨੇ ਰਾਜ ਕੀਤਾ ਔਰ ਸਾਰਿਆਂ ਨੂੰ ਇੱਕੋ ਨਿਗਾਹ ਦੇ ਨਾਲ ਤੱਕਿਆ। ਮੁਸਲਮਾਨਾਂ ਨੂੰ ਵਜ਼ੀਰ ਬਣਾਇਆ, ਹਿੰਦੂਆਂ ਨੂੰ ਵਜ਼ੀਰ ਬਣਾਇਆ, ਸੋ ਬਾਕੀ ਦੇ ਸਿੰਘਾਂ ਨੂੰ ਨਾਲ ਜੋੜ ਕੇ ਰੱਖਿਆ। ਲਾਡਲੀਆਂ ਫੌਜਾਂ, ਸੋ ਅਕਾਲੀ ਫੂਲਾ ਸਿੰਘ ਵਰਗੇ ਗੁਰਮੁਖ ਪਿਆਰੇ ਜਿਹੜੇ ਸਨ, ਸੁਤੰਤਰ ਆਪਣੀ ਜਥੇਬੰਦੀ ਵਾਲੇ, ਇਹ ਕਹਿ ਦੇਣਾ ਕਿ ਤੇਰੇ ਪਾਸੋਂ ਤਨਖਾਹ ਨਹੀਂ ਲੈਣੀ, ਪਰ ਜੇ ਕਿਧਰੇ ਕੋਈ ਔਕੜ ਤੇ ਮੁਸ਼ਕਲ ਆਵੇ ਉਸ ਮੌਕੇ ਤੇ ਦੱਸ ਦੇਣਾ, ਅਸੀਂ ਅਮਦਾਦ ਕਰਾਂਗੇ। ਮਹਾਨ ਜੰਗ ਯੁੱਧ ਜਿਨ੍ਹਾਂ ਨੇ ਕੀਤੇ, ਹਰੀ ਸਿੰਘ ਨਲੂਏ ਵਰਗੇ ਜਿਨ੍ਹਾਂ ਦੇ ਨਾਲ ਯੋਧੇ ਸਨ, ਸਾਰੇ ਸਿੰਘਾਂ ਨੂੰ ਆਪਣੇ ਨਾਲ ਇੱਕ ਮੁੱਠ ਜੋੜ ਕੇ ਰੱਖਣਾ, ਸਾਰਿਆਂ ਨੂੰ ਇੱਕੋ ਨਿਗਾਹ ਦੇ ਨਾਲ ਤੱਕਣਾ, ਗੁਰੂ ਕੀ ਬਖਸ਼ਿਸ਼ ਤੇ ਕਿਰਪਾ ਵਾਲਾ ਜਿਹੜਾ ਗੁਰਮੁਖ ਸੀ। ਸੋ ਅੱਜ ਦੇ ਦਿਨ ਉਹ ਵੀ ਸੱਚਖੰਡ ਨੂੰ ਗਿਆ, ਤਦੋਂ ਤੋਂ ਲੈ ਕੇ ਸਾਡੇ ਤੇ ਉਹ ਦਿਨ ਦੁਬਾਰਾ ਨਹੀਂ ਆਇਆ। ਸੋ ਕੱਲ ਅਖਬਾਰ ਇੱਕ ਸਿੰਘ ਨੇ ਲਿਆ ਕੇ ਦਿੱਤੀ, ਸੋ ਉਸ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਉੱਪਰ ਫੋਟੋ ਸੀ। ਸੋ ਉਹ ਜਦੋਂ ਉਹ ਫੋਟੋ ਤੱਕੀ, ਇੱਕ ਪਾਸੇ ਵੱਲ ਮਹਾਂਪੁਰਖਾਂ ਦੇ ਸੱਚਖੰਡ ਜਾਣ ਦਾ ਇਹ ਵਿਛੋੜਾ ਤੇ ਵੈਰਾਗ, ਇੱਕ ਪਾਸੇ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਤੱਕਿਆ ਕਿ ਇਹਨਾਂ ਦਾ ਦਿਨ ਵੀ ਸੱਚਖੰਡ ਜਾਣ ਦਾ ਉਹੀ ਦਿਨ ਹੈ ਜਿਸ ਦਿਨ ਇਹ ਮਹਾਂਪੁਰਖ Bhindranwale ਸੱਚਖੰਡ ਨੂੰ ਗਏ ਨੇ। ਇਹ ਦੋ ਤੀਰ ਜਦੋਂ ਕਾਲਜੇ ਦੇ ਵਿੱਚ ਵੱਜੇ, ਉਸ ਮੌਕੇ ਤੇ ਮਨ ਦੀ ਬੜੀ ਬੇਬਲ ਹਾਲਤ ਹੋਈ। ਮੈਂ ਉਹ ਜੋ ਲਿਖਿਆ ਹੋਇਆ ਸੀ ਗੁਰਮੁਖਾਂ ਵੱਲੋਂ ਸੋਹਣਾ ਜਿਹਾ ਲੇਖ ਪੜ੍ਹ ਰਿਹਾ ਸੀ ਤੇ ਪੜ੍ਹ ਪੜ੍ਹ ਕੇ ਚਿੱਤ ਬੜਾ ਭਾਰੀ ਉਤਰਾਅ ਚੜ੍ਹਾਅ ਵਿੱਚ ਆ ਰਿਹਾ ਸੀ। ਕੋਲ ਬੈਠੇ ਸਨ ਕਾਦੀਆਂ ਤੋਂ ਆਈ ਹੋਈ ਸੰਗਤ, ਉਹਨਾਂ ਵਿੱਚ ਰਾਜਨੀਤਿਕ ਬੰਦੇ ਵੀ ਕੁਦਰਤੀ ਆਏ ਬੈਠੇ ਸਨ। ਉਹ ਮੇਰੇ ਵੱਲ ਤੱਕ ਰਹੇ ਸਨ। ਮੈਂ ਅਖਬਾਰ ਪੜ੍ਹੀ ਜਾ ਰਿਹਾ ਸੀ, ਜਾਣਬੁੱਝ ਕੇ ਵੀ ਥੋੜ੍ਹਾ ਜਿਹਾ ਮੈਂ ਫਰਕ ਪਾਇਆ, ਜਾਣਬੁੱਝ ਕੇ ਵੀ ਉਧਰ ਧਿਆਨ ਘੱਟ ਦਿੱਤਾ, ਉਹਦੇ ਵਿੱਚ ਵੀ ਕੁਛ ਕਾਰਨ ਸੀ। ਫਿਰ ਉਹ ਰਾਜਨੀਤਿਕ ਬੰਦੇ ਨੂੰ ਕਹਿਣਾ ਹੀ ਪਿਆ, ਕਹਿਣ ਲੱਗਿਆ ਕਿ ਅਖਬਾਰ ਪੜ੍ਹ ਲੈਣ ਦਿਓ, ਧਿਆਨ ਦੇ ਨਾਲ ਪੜ੍ਹ ਰਹੇ ਨੇ। ਮੈਂ ਪੜ੍ਹ ਪੜ੍ਹ ਕੇ ਤੇ ਹੌਕਾ ਜਿਹਾ ਲੰਮਾ ਜਿਹਾ ਲੈ ਕੇ ਉਹ ਅਖਬਾਰ ਰੱਖ ਦਿੱਤਾ। ਨੇਤਰਾਂ ਵਿੱਚ ਹੰਝੂ ਭਰ ਕੇ ਕਿਹਾ ਕਿ ਹੇ ਸੱਚੇ ਪਾਤਸ਼ਾਹ, ਉਹ ਬਖਸ਼ਿਸ਼ਾਂ ਤੇ ਰਹਿਮਤਾਂ ਫਿਰ ਵੀ ਕਦੇ ਕਰੇਗਾ? ਇਹ ਘਾਟਾ ਅੱਜ ਦੇ ਦਿਨ ਜਿਹੜਾ ਸਾਨੂੰ ਪਿਆ ਇਹ ਕਦੇ ਪੂਰਾ ਕਰੇਗਾ? ਕਦੇ ਤੇਰੀ ਬਖਸ਼ਿਸ਼ ਤੇ ਕਿਰਪਾ ਹੋਵੇਗੀ ਸਾਡੇ ਤੇ? ਫਿਰ ਪੁੱਛ ਲਿਆ ਕਿ ਸ਼ੇਰੇ ਪੰਜਾਬ ਫਿਰ ਦੁਬਾਰਾ ਨਹੀਂ ਕਿਧਰੇ ਜੰਮ ਸਕਦਾ? ਉਹ ਜਮਲੌਤ ਤੱਕ ਸਾਡੇ ਕੇਸਰੀ ਨਿਸ਼ਾਨ ਦੁਬਾਰਾ ਨਹੀਂ ਝੁੱਲ ਸਕਦੇ? ਆਪਣੇ ਲੜਕੇ ਨੂੰ ਰੋਂਦੇ ਨੂੰ ਚੁੱਪ ਕਰਾਉਣ ਵਾਸਤੇ ਪਠਾਣੀਆਂ ਫਿਰ ਨਾ ਦੁਬਾਰਾ ਕਹਿਣਗੀਆਂ ਕਿ ਹਰੀਆ ਆਇਆ, ਨਲੂਆ ਆਇਆ। ਸਾਡਾ ਉਹ ਦਬਦਬਾ ਫੇਰ ਉਸੇ ਤਰ੍ਹਾਂ ਤੇਜ਼ ਪ੍ਰਤਾਪ ਚੜ੍ਹਦੀਆਂ ਕਲਾ ਵਿੱਚ ਕਦੇ ਹੋਵੇਗਾ ਕਿ ਨਹੀਂ ਹੋਵੇਗਾ? ਸੋ ਇਹ ਵੇਖ ਕੇ ਉਹਨਾਂ ਲੋਕਾਂ ਦੇ ਚਿੱਤ ਵਿੱਚ ਵੀ ਸੋ ਵੈਰਾਗ ਜਿਹਾ ਤੇ ਨੇਤਰਾਂ ਵਿੱਚ ਉਹ ਵੀ ਜਲ ਭਰ ਆਏ।